ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ?
ਠੀਕ ਹੈ ਵੀਰੇ, ਚੜ੍ਹਦੀ ਨਾਂ ਵੀਰੇ ਗੁਰਜੰਟ ਸਿੰਘ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਤੇੜੇ ਪਿੰਡ ਤਲਵੰਡੀ ਅਲਕੜਾ।
ਨਾਮ ਤੇ ਐਡਰੈਸ ਬੋਲ।
ਮੋਬਾਈਲ ਨੰਬਰ 77103 63779।
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨਿਹਾਲ ਸਿੰਘ ਵਾਲਾ ਵੀ ਨੇੜੇ ਰਹਿ ਜਾਂਦਾ।
ਹਾਂ ਵੀਰੇ, ਨੇੜੇ ਹੀ ਰਹਿ ਜਾਂਦਾ, ਬਸ ਇੱਕ ਪਿੰਡ ਹੀ ਸਾਨੂੰ।
ਕਿਹੜਾ ਸੂਆ ਸੂਈ ਹੈ ਮੱਝ?
ਇਹ ਵੀਰੇ ਦੂਜਾ ਸੂਆ।
ਕਦੋਂ ਸੂਈ ਹੈ ਵੀਰੇ?
ਹੈਂ?
ਕਦੋਂ ਸੂਈ ਹੈ?
3 ਦਿਨ ਹੋ ਗਏ ਵੀਰੇ ਅੱਜ ਸੂਈ ਨੂੰ।
ਬੱਚਾ ਕੀ ਦੇਤਾ ਇਹਨੇ?
ਬੱਚਾ ਕੱਟਾ ਵੀਰੇ।
ਕੱਟਾ ਦੇਤਾ ਬਾਈ। ਹਾਂ। ਕਿੰਨਾ ਕੁ ਬੋਲਾ ਬਾਈ ਹੁਣ ਤਿਆਰ?
14 ਕਿਲੋ ਬੋਲਾ ਵੀਰੇ ਦੁੱਧ ਦੋਵੇਂ ਟਾਈਮ।
14 ਕਿਲੋ ਬੋਲਾ ਬਾਈ ਕਹਿੰਦਾ ਦੋਨੇ ਡੰਗਾਂ ਦਾ ਤਿਆਰ ਆ। ਮੱਝ ਚੰਗੀ ਆ, ਫੇਸ ਦੀ ਬਿਊਟੀ ਚੰਗੀ ਆ, ਸੂਈ ਸਵਾਈ ਆ, ਬੱਚਾ ਕਰਮਾਂ ਵਾਲੀ ਨੇ ਕੱਟਾ ਦੇਤਾ ਬਾਈ। ਕੱਦ ਵਜਨ ਥਣ ਥੁਣ ਇੱਕ ਨੰਬਰ, ਪੂਰੀ ਵਿੱਥੀ ਤੇ ਅਗਾੜੀ ਪਿਛਾੜੀ ਪੂਰੀ ਚੰਗੀ, ਨਾੜਾਂ ਨੂੜਾਂ ਕਰਮਾਂ ਵਾਲੀ ਦੇ ਫੁੱਲ ਚੰਗੀਆਂ, ਥਣ ਬੜਾ ਚੰਗਾ ਲੱਗਿਆ ਹਨਾ।
ਹਾਂ।
ਚਵਾਈ ਕਿਵੇਂ ਆ ਕਰਮਾਂ ਵਾਲੀ ਦੀ?
ਚਵਾਈ ਵੀਰੇ ਗੁੱਤੀਆਂ ਵੱਟਣ ਵਾਲਾ ਕੰਮ ਆ, ਮੈਂ ਕਿਹਾ। ਘਰ ਦੇ ਪਸ਼ੂ ਆ ਜਮਾਂ।
ਠੀਕ ਆ, ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ।
ਤੋਰਾ ਦਿਖਾ।
ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ, ਹਜੇ ਚਵਾਈ 'ਚ 2 ਘੰਟੇ ਪਏ ਆ, ਉਦੋਂ ਨੂੰ ਅਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਲੇਵਾ ਦੇਖੋ ਲੈ, ਕਮਾਲ ਦਾ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਕੱਦ ਕੁੱਦ ਇੱਕ ਨੰਬਰ ਆ, ਸੂਈ ਸਵਾਈ ਆ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ, ਚਾਹੇ ਦੋ ਡੰਗ ਚੋ ਕੇ ਲੈ ਜਾਓ ਬਈ। ਕੀ ਮੁੱਲ ਆ ਵੀਰੇ ਜਾਇਜ਼?
1 ਲੱਖ 30 ਰੁਪਿਆ, 30,000।
1,30,000 ਰੁਪਿਆ ਮੁੱਲ ਆ, ਮਾਣ ਤਾਣ ਹੋ ਜੂ ਵੀਰੇ?
ਮਾਣ ਤਾਣ ਮੌਕੇ ਦਾ, ਹਾਂ।
ਠੀਕ ਆ ਬਾਈ, ਮਾਣ ਤਾਣ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ। ਮੱਝ ਬਹੁਤ ਚੰਗੀ ਆ, ਚੰਗੇ ਦੁੱਧ ਵਾਲੀ ਆ ਬਈ, ਰਿਕਾਰਡ ਬਾਈ ਨੇ ਬਹੁਤ ਚੰਗਾ, ਹੁਣ ਬੌਲਾ ਵੀ ਬਹੁਤ ਚੰਗਾ ਹਾਜ਼ਰ ਲੈ। ਲੇਵਾ ਲੂਵਾ ਦੇਖੋ, ਇੱਕ ਨੰਬਰ ਆ ਕਿ ਨਹੀਂ ਬਾਈ? ਹੱਕੀ ਬਾਈ ਇੱਧਰ ਨੂੰ ਮਾੜੀ ਆਪਦੇ ਕਨੀ ਨੂੰ।
ਲੈ।
ਲੇਵਾ ਲੂਵਾ ਦੇਖੋ ਕਰਮਾਂ ਵਾਲੀ ਨੇ, ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਵਾਲੀ ਨੇ ਕੁਛ ਨਹੀਂ। ਮੁੱਲ ਜਾਇਜ਼ ਆ, ਕਿਸੇ ਵੀਰ ਨੂੰ ਮੱਝ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।